ਉਹ ਕਹਿੰਦਾ ਓਏ, ਜਦੋਂ ਇੱਥੇ ਨਾ ਗੋਡਾ ਮਾਰ ਕੇ ਪਾਣੀ ਕੱਢਤਾ, ਦਰੋਪਦਾ ਨੂੰ ਫੇਰ ਪਤਾ ਲੱਗਿਆ ਵੀ ਇਹ ਆਹ ਚੀਜ਼ ਹੈ। ਉਹਨੇ ਭਾਈ ਦਲਾ ਦਰੋਪਦਾ ਨੂੰ ਥਾਪੀ ਦੇਤੀ ਭੀਮ ਨੂੰ। ਕਹਿੰਦੀ ਵਾਹ ਜੋਧਿਆ, ਕਹਿੰਦੀ ਧਰਤੀ ਤੇ ਪਾੜ ਕੇ ਪਾਣੀ ਕੱਢਤਾ ਤੈਂ। ਅਰਜਨ ਬੈਠਾ ਬੈਠਾ ਬੋਲਦਾ, ਕਹਿੰਦਾ ਦੂਜੀ ਵਾਰੀ ਕਾਲਜਾ ਪਾਟਿਆ ਨੇ ਧਰਤੀ ਦਾ, ਦੂਜੀ ਵਾਰ ਇਹਨੂੰ ਥਾਪੀ ਨਾ ਦੇ ਦੀਂ ਕਹਿੰਦਾ। ਤੇ ਉਹ ਭਾਈ ਦਰੋਪਦਾ ਪਿੱਛੇ ਹਟ ਗਈ। ਚੱਲ ਭਾਈ ਹੱਥ ਮੂੰਹ ਧੋਤਾ ਮਾਤਾ ਕੁੰਥਾ ਨੇ ਵੀ, ਸਾਰਿਆਂ ਨੇ, ਤੇ ਆਪਦਾ ਅੰਨ ਪਾਣੀ ਬਣਾਇਆ, ਛਕ ਲਿਆ। ਜਦੋਂ ਤੜਕੇ ਦਿਨ ਚੜ੍ਹਿਆ, ਅਰਜਨ ਰਾਜੇ ਦਸ ਕੋਲੇ ਗਿਆ। ਕਹਿੰਦਾ ਜੀ ਅਸੀਂ ਨੌਕਰ ਰਹਿਣਾ, ਜੇ ਤੁਸੀਂ ਨੂੰ ਨੌਕਰ ਦੀ ਲੋੜ ਹੈ। ਕਹਿੰਦਾ ਵੀ ਆ ਜਾਓ, ਰਾਜਿਆਂ ਨੂੰ ਤਾਂ ਲੋੜ ਹੀ ਹੁੰਦੀ ਹੈ ਬੰਦਿਆਂ ਦੀ। ਪੰਜੇ ਬਹਾ ਲਏ, ਮਾਤਾ ਕੁੰਥਾ ਬਹਾ ਲਈ, ਛੇਵੀਂ ਸੱਤਵੀਂ ਦਰੋਪਦਾ ਬਹਾ ਲਈ। ਕਹਿੰਦਾ ਐਂ ਦੱਸੋ ਭਾਈ, ਕੰਮ ਕੀ ਕੀ ਕਰਦੇ ਹੋ ਤੁਸੀਂ? ਜਿਹੜੀ ਮਾਤਾ ਤੀ ਕੁੰਥਾ, ਉਹ ਕਹਿੰਦੀ ਜੀ ਮੈਂ ਤਾਂ ਬਸ ਮਾੜਾ ਮੋਟਾ ਬੱਚੇ ਬੁੱਚੇ ਤਾਂ ਸਾਂਭ ਸਕਦੀ ਹਾਂ। ਕਹਿੰਦਾ ਕੋਈ ਗੱਲ ਨਹੀਂ, ਤੂੰ ਭਾਈ ਬੱਚੇ ਸਾਂਭਣ ਤੇ ਲੱਗ ਜਾ। ਤੂੰ ਭਾਈ? ਕਹਿੰਦੀ ਜੀ ਮੈਂ ਤਾਂ ਬਾਂਦੀ ਰਹੀ ਹਾਂ। ਉਹ ਕਹਿੰਦਾ ਫਿਰ ਤੂੰ ਭਾਈ ਰਾਣੀ ਦੀ ਬਾਂਦੀ ਬਣ ਜਾ। ਤੂੰ ਭਾਈ? ਅਰਜਨ ਨੂੰ ਕਹਿੰਦਾ, ਕਹਿੰਦਾ ਜੀ ਮੈਂ ਤਾਂ ਬੱਚੇ ਪੜ੍ਹਾਉਣਾ, ਮਾਸਟਰ ਹਾਂ। ਕਹਿੰਦਾ ਫਿਰ ਬੱਚੇ ਪੜ੍ਹਨ ਲੱਗ ਜਾ, ਪੜ੍ਹਾਉਣ ਲੱਗ ਜਾ। ਉਹ ਸਾਰੇ ਪੁੱਛ ਰਹੇ ਭੀਮ ਨੂੰ, ਕਹਿੰਦਾ ਵੀ ਤੂੰ? ਕਹਿੰਦਾ ਜੀ ਮੈਂ ਤਾਂ ਰਸੋਈਆ ਹਾਂ। ਉਹਨੇ ਆਖਿਆ ਵੀ ਜਿਵੇਂ ਇੱਥੋਂ ਆਪਦਾ ਉੱਥੇ ਬਣਾ ਲਿਆ ਕਰਾਂਗੇ, ਖਾ ਲਿਆ ਕਰਾਂਗੇ, ਕਿਸੇ ਦੀਆਂ ਬਣਾਈਆਂ ਨਾਲ ਮੈਂ ਰੱਜਣਾ ਨਹੀਂ। ਕੋਈ ਖੁਰਾਕ ਬੜੀ ਤੀ। ਉਹ ਕਹਿੰਦਾ ਜੀ ਮੈਂ ਤਾਂ ਰਸੋਈਆ ਹਾਂ। ਕਹਿੰਦਾ ਫਿਰ ਤੂੰ ਰਸੋਈ ਸਾਂਭਦਾ। ਅੱਡੋ ਅੱਡ ਕੰਮਾਂ ਤੇ ਲਾ ਲਏ, ਅੱਡੋ ਅੱਡ ਕੰਮਾਂ ਤੇ ਲੱਗੇ। ਉਧਰੋਂ ਰਾਜੇ ਦਸ ਦਾ ਸਾਲਾ ਤੀ ਘਰੀਚਕ, ਇੱਥੇ ਆ ਕੇ ਪਤਨ ਪੂਰਾ ਹੁੰਦਾ। ਉਹਨੇ ਕਿਹਾ ਤੀ ਨਾ ਵੀ ਇਹ ਤਿੰਨੇ ਤੇ ਇੱਥੋਂ ਮਰਨਗੇ, ਇੱਥੇ ਮਰਨਗੇ ਫਿਰ ਰਾਜੇ ਦਸ ਦੀ ਧਰਤੀ ਤੇ ਮਰੇ ਨੇ। ਉਹ ਕਹਿੰਦਾ ਭਾਈ ਜਦੋਂ ਇੱਥੇ ਆ ਗਏ ਉਹ, ਕਹਿੰਦਾ ਓਏ ਭੀਮਾ, ਕਹਿੰਦਾ ਹਾਂ। ਕਹਿੰਦਾ ਹੁਣ ਇਹ ਜੇ ਰਾਜਾ ਪੁੱਛੂ ਆਪਾਂ ਨੂੰ, ਆਪਾਂ ਨਾਂ ਕੀ ਦੱਸਾਂਗੇ? ਕਹਿੰਦਾ ਸਾਵੇਂ ਨਾਂ ਨਾ ਦੱਸਿਓ, ਅੱਡੋ ਅੱਡੀ ਦੱਸ ਦਿਓ। ਉਲਝਾ ਲਿਆ ਰਾਜਾ ਭਾਈ ਇਹਨਾਂ ਨੇ। ਜੇ ਤਾਂ ਹੁਣ ਕਹਿੰਦੇ ਪਾਂਡੂ ਆ, ਫਿਰ ਉਹ ਕਿੱਥੋਂ ਨੌਕਰ ਰੱਖਦਾ ਸੀ, ਫਿਰ ਤਾਂ ਉਹਨਾਂ ਨੂੰ ਪੂਜਦਾ ਉਹ ਸਮਾਂ ਦੀ ਬਹਾ ਕੇ। ਇਹਨਾਂ ਦਾ ਐ ਤੀ ਵੀ ਨੂਨ ਹਰਾਮ ਨਹੀਂ ਕਰਨਾ, ਕੰਮ ਕਰਕੇ ਰੋਟੀ ਖਾਣੀ ਹੈ। ਹੁਣ ਕੀ ਭਾਈ, ਉਹ ਕਹਿੰਦਾ ਤੇਰਾ ਨਾਂ ਕੀ ਆ ਭਾਈ ਰਸੋਈਆ? ਕਹਿੰਦਾ ਜੀ ਮੇਰਾ ਨਾਂ ਕਾਲੂ ਹੈ। ਨਾਂ ਬਦਲਤੇ ਸਾਰਿਆਂ ਨੇ, ਅੱਡੋ ਅੱਡ ਨਾਂ ਬਦਲਤੇ। ਹੁਣ ਘਰੀਚਕ ਨੇ ਸੋਚਿਆ, ਉਹ ਆਪਦੀ ਭੈਣ ਕੋਲੇ ਮਿਲਣ ਆਇਆ। ਹੁਣ ਦਰੋਪਦਾ ਸੋਹਣੀ ਬਾਹਲੀ ਸੀ। ਚੱਲ ਜੇ ਤੇ ਗਰੀਬੀ ਤੇ ਕੱਪੜੇ ਪਾ ਲਏ ਤਾਂ ਕਿ ਰੂਪ ਤਾਂ ਨਹੀਂ ਗਿਆ ਕਿਸੇ ਪਾਸੇ, ਸੋਹਣੀ ਤੀ। ਉਹ ਕਹਿੰਦੇ ਕਿ ਵੀ ਆਪਦੀ ਭੈਣ ਨੂੰ ਕਹਿੰਦਾ, ਭੈਣੇ ਇਹ ਤੇਰੀ ਬਾਂਦੀ? ਕਹਿੰਦੀ ਹਾਂ ਬਈ ਬਾਂਦੀ ਹੈ। ਕਹਿੰਦਾ ਮੇਰੇ ਨਾਲ ਵਿਆਹ ਕਰਾ ਦੇ ਤਾਂ। ਕਹਿੰਦੀ ਭਾਈ ਮੈਂ ਪੁੱਛ ਲੂੰ। ਉਹਨਾਂ ਕੋਲ ਗੱਲ ਕਰੀ ਵੀ ਭਾਈ ਐਂ ਕਰਕੇ ਮੇਰਾ ਭਾਈ ਏਡਾ ਬਲੀ ਹੈ, ਰਾਜਾ ਵੀ ਹੈ ਘਰੀਚਕ, ਵੀ ਆਪਾਂ ਆਹ ਬਾਂਦੀ ਦਾ ਵਿਆਹ ਕਰ ਦਈਏ। ਉਹਨੂੰ ਐਂ ਤਾਂ ਪਤਾ ਨਹੀਂ ਵੀ ਇਹ ਵਿਆਹੀ ਹੋਈ ਹੈ ਇਹਨਾਂ ਨੂੰ ਪੰਜਾਂ ਨੂੰ। ਉਹ ਕਹਿੰਦਾ ਭਾਈ ਦੇਖ ਲਾਂਗੇ, ਕਿ ਉਹਨਾਂ ਨੂੰ ਮਜਬੂਰੀ ਸੀ।
ਉਹ ਕਹਿੰਦੇ ਵੀ ਭੀਮ ਕਿਵੇਂ ਕਰੀਏ? ਕਹਿੰਦਾ ਕਰ ਦਿਓ ਹਾਂ, ਫਿਰ ਮੈਂ ਜਾਊਂ, ਟਾਈਮ ਆ ਗਿਆ ਤਾਂ ਫਿਰ। ਕਹਿੰਦਾ ਉਹ ਕਿਵੇਂ? ਕਹਿੰਦਾ ਬਚਨ ਹੋਇਆ ਇਹਨੂੰ, ਮੇਰੇ ਹੱਥੋਂ ਮਰਨਾ ਇਹਨੇ, ਮੈਂ ਜਾਊਂ। ਹੁਣ ਕਿ ਭਾਈ ਭੀਮ ਨੇ ਪਾ ਲਏ ਦਰੋਪਤਾਂ ਵਾਲੇ ਲੀੜੇ, ਕਰਤੀ ਹਾਂ। ਕਹਿੰਦੇ ਅੱਗੇ ਫੇਰੇ ਕਰਦੇ ਹੁੰਦੇ, ਉਹਦੇ ਫੇਰੇ ਫੂਰੇ ਕਰ ਲਏ, ਸਾਰਾ ਕੁਝ ਕਰ ਲਏ, ਮੂੰਹ ਢੱਕ ਕੇ ਫੇਰੇ ਹੁੰਦੇ ਹੁੰਦੇ। ਹੁਣ ਕੀ ਮੂੰਹ ਢੱਕੇ ਢਕਾਈ ਚੜ੍ਹਦੇ ਹੁੰਦੇ ਡੋਲੀ, ਲੋਹਾਰ ਡੋਲੀ ਚ ਲੈ ਕੇ ਜਾਂਦੇ ਚੱਕ ਕੇ, ਡੋਲੀ 'ਚ ਬਹਿ ਗਏ। ਲੋਹਾਰਾਂ ਨੇ ਆਖਿਆ ਭਾਂ ਦਾ ਇੰਨਾ ਵਜਨ ਕਿਵੇਂ ਹੋ ਗਿਆ ਯਾਰ, ਔਰਤ 'ਚ ਤਾਂ ਇੰਨਾ ਵਜਨ ਨਹੀਂ ਹੁੰਦਾ। ਥੋੜ੍ਹੀ ਜਿਹੀ ਦੂਰ ਜਾਇਆ ਕਰਨ ਲੋਹਾਰ ਫੇਰ ਧਰ ਦਿਆ ਕਰਨ ਡੋਲਾ। ਕਹਿੰਦਾ ਇਹ ਵਜਨ ਬੜਾ ਹੈ। ਉਹਨਾਂ ਨੇ ਸੋਚਿਆ ਵੀ ਇਹਨੂੰ ਪਤਾ ਨਾ ਲੱਗ ਜੇ। ਉਹ ਕਹਿੰਦੀ ਬਈ ਜੇ ਤੁਸੀਂ ਨਹੀਂ ਚੱਕ ਕੇ ਲਿਜਾ ਸਕਦੇ, ਮੈਂ ਤੁਰ ਕੇ ਵਗ ਜੂੰ। ਉਹ ਕਹਿੰਦਾ ਰਾਜਾ ਮਾਰ ਦੂ ਸਾਨੂੰ। ਕਹਿੰਦਾ ਰਾਜਾ ਮਾਰ ਦੂ ਸਾਨੂੰ। ਉਹ ਕਹਿੰਦੀ ਰਾਜਾ ਮਾਰ ਦੂ? ਕਹਿੰਦਾ ਹਾਂ। ਕਹਿੰਦਾ ਫਿਰ ਚਲੋ, ਕਹਿੰਦੀ ਫਿਰ ਚੱਕੋ। ਲੈ ਗਏ ਭਾਈ ਘਰੀਚਕ ਕੋਲੇ। ਹੁਣ ਜਦੋਂ ਕੋਈ ਨਵਾਂ ਵਿਆਹ ਸ਼ਾਦੀ ਹੋਈ ਹੁੰਦੀ ਹੈ, ਕੋਈ ਵੀ ਮੁੰਡੇ ਦੀ ਕਿਸੇ ਦੀ ਵੀ ਹੋਈ ਹੋਵੇ, ਤੇ ਉਦੋਂ ਮੰਨ ਕੇ ਚੱਲ ਚਾਅ ਚੱਪਾ ਹਰੇਕ ਨੂੰ ਹੁੰਦਾ। ਘਰੀਚਕ ਫਿਰੇ ਭੱਜਾ ਵੀ ਮੈਂ ਵਿਆਹ ਕੇ ਲਿਆਇਆ। ਹੁਣ ਕਿ ਭਾਈ ਮਠਿਆਈ ਮੁਠਿਆਈ ਬਣੀ, ਭੀਮ ਨੂੰ ਧਰਤੀ, ਜਿੰਨੀ ਕੁ ਧਰ ਦਿਆ ਕਰੇ ਉਨੀ ਕੁ ਛਕ ਜਿਆ ਕਰੇ ਭੀਮ। ਹੁਣ ਕਿ ਹੰਭ ਗਏ। ਉਹ ਕਹਿੰਦੇ ਵੀ ਐਂ ਦੱਸ ਵੀ ਰਾਣੀ ਤਾਂ ਵਿਆਹ ਕੇ ਲਿਆਇਆ ਤੂੰ, ਕਹਿੰਦਾ ਸਾਨੂੰ ਐਂ ਦੱਸ ਵੀ ਇਹ ਇੰਨਾ ਖਾਣਾ ਕਿਉਂ ਖਾਂਦੀ ਐ? ਉਹ ਕਹਿੰਦਾ ਵੀ ਕਈ ਦਿਨਾਂ ਦੀ ਭੁੱਖੀ ਤਾਂ ਖਾਂਦੀ, ਤੁਹਾਨੂੰ ਕੀ ਪਤਾ। ਜਦੋਂ ਭਈ ਹੱਥ ਨੇ ਮਤਲਬ ਘਰੀਚਕ ਲੱਗਿਆ ਉਹ ਕਰਨ ਲਵੇ ਵੀ ਮੰਜਾ ਡਾਹ ਲਿਆ ਵੀ ਵਿਆਹੇ ਹੈ। ਹੁਣ ਕਿ ਉਹਨੇ ਧਰ ਲਿਆ ਧੌਣ ਤੇ ਗੋਡਾ ਭੀਮ ਘਰੀਚਕ ਦੇ। ਹੁਣ ਕਿ 12 ਵਜੇ ਤੱਕ ਘੁਲਦਾ ਹੁੰਦਾ ਉਹ। 12 ਵਜੇ ਤੋਂ ਬਾਅਦ ਨੂੰ ਤਿੰਨ ਹੱਥਾਂ ਦਾ ਬਲ ਮਿਲਦਾ ਸੀ, ਜਿਹੜਾ ਤਿੰਨ ਦਾ ਬਚਨ ਕਰਿਆ ਤੀ ਬੁੜੀ ਨੇ। ਹੁਣ ਕਿ ਜਦੋਂ 12 ਵੱਜ ਗਏ, ਕ੍ਰਿਸ਼ਨ ਮਹਾਰਾਜ ਉਹਨੂੰ ਇਹਨਾਂ ਦੇ ਅੰਗ ਸੰਗ ਰਹਿੰਦਾ ਸੀ ਪਾਂਡਵਾਂ ਦੇ। ਕ੍ਰਿਸ਼ਨ ਮਹਾਰਾਜ ਨੇ ਦੇਖਿਆ, ਕ੍ਰਿਸ਼ਨ ਮਹਾਰਾਜ ਨੇ ਐਂ ਕਰਤਾ, ਇਹਨੇ ਫੜਿਆ ਸਿਰ, ਪੱਟਤੀ ਧੌਣ, ਮਾਰ ਕੇ ਸਿੱਟਿਆ। ਮਗਰੋਂ ਆਪ ਹੀ ਰੌਲਾ ਪਾਤਾ। ਕਹਿੰਦੇ ਭਾਈ ਪਤਾ ਨਹੀਂ ਕੀ ਆ ਜਿੰਨ ਜਾ, ਉਹ ਤਾਂ ਇਹਨੂੰ ਮਾਰ ਗਿਆ ਕਰ ਗਿਆ। ਹੁਣ ਸਾਰੇ ਲੋਕ ਆਖਣ ਭਾਂ ਦਾ ਏਡੀ ਕਿਹੜੀ ਤਕੜੀ ਚੀਜ਼ ਆ ਗਈ ਜਦੋਂ ਘਰੀਚਕ ਨੂੰ ਮਾਰ ਗਈ। ਉਹਨਾਂ ਨੂੰ ਕੀ ਪਤਾ ਵੀ ਅਸੀਂ ਨਹੀਂ ਕਰਿਆ ਕੰਮ ਇਹ। ਚੱਲ ਭਾਈ ਰੋਣ ਲੱਗ ਗਿਆ ਕਿ ਘਰੇ ਮੇਰੇ ਤਾਂ ਦਰੋਪਤਾ ਲੱਗ ਗਈ ਪਖੰਡ ਕਰਨ। ਕਹਿੰਦੀ ਭੈਣੇ ਮੇਰਾ ਤਾਂ ਘਰ ਮਸਾਂ ਬਣਿਆ ਬਸਿਆ ਤੀ, ਮੇਰਾ ਤਾਂ ਉੱਜੜ ਗਿਆ। ਹੁਣ ਜੇ ਤਾਂ ਉਹ ਦੱਸਦੇ ਨੇ ਵੀ ਅਸੀਂ ਪਾਂਡੂ ਐ, ਦੱਸਣਾ ਹੈ ਨਹੀਂ। ਚੱਲ ਭਾਈ ਨਿਬੇੜਤਾ ਕੰਮ, ਜਿਹਾ ਜਿਹਾ ਵਿਹਾਰ ਤੇ ਉਦੋਂ ਕਰਤਾ ਘਰੀਚਕ ਦਾ। ਜਦੋਂ ਪਤਾ ਲੱਗ ਗਿਆ ਭੀਸ਼ਮ ਪਿਤਾਮੇ ਨੂੰ ਵੀ ਘਰੀਚਕ ਮਾਰਤਾ, ਵੀ ਹੁਣ ਰਾਜੇ ਦਸ ਦੀ ਧਰਤੀ ਤੇ ਨਾਜ ਹੁੰਦਾ, ਆਪਾਂ ਧਰਤੀ ਰਾਜੇ ਦਸ ਦੀ ਖੋਹਾਂਗੇ। ਉਹਨੇ ਦੇਤਾ ਆਰਡਰ, ਕਹਿੰਦਾ ਵੀ ਨਹੀਂ ਤਾਂ ਮੇਰੇ ਨਾਲ ਘੁਲਾ ਜਿਹਨੂੰ ਮਰਜ਼ੀ, ਲੜਾ ਘੁਲਾ ਕੁਛ ਕਰ, ਨਹੀਂ ਕਹਿੰਦਾ ਮੈਨੂੰ ਆਪਦੀ ਧਰਤੀ ਛੱਡ ਦੇ।
ਇਹ ਧਰਤੀ ਤੇ ਰਾਜ ਅੱਜ ਦਾ ਨਹੀਂ ਹੁੰਦਾ, ਸਦੀਆਂ ਤੋਂ ਰਾਜ ਇਸ ਧਰਤੀ ਤੇ ਹੁੰਦਾ ਪਿਆ ਰਾਜੇ ਦਸ ਦੀ ਤੇ। ਉਹ ਕਹਿੰਦਾ ਭਾਈ, ਉਹ ਰਾਜੇ ਦਸ ਕੋਲੇ ਚਿੱਠੀ ਆਈ, ਰਾਜਾ ਪੜ੍ਹੀ ਜਾਂਦਾ ਹੈ, ਮਗਰ ਖੜਾ ਗਾ ਅਰਜਨ, ਉਹ ਨਹੀਂ ਅਰਜਨ ਨੇ ਪੜ੍ਹ ਲਈ। ਅਰਜਨ ਨੇ ਭੀਮ ਕੋਲੇ ਗੱਲ ਕਰੀ, ਕਹਿੰਦਾ ਆਪਾਂ ਨੂਨ ਖਾਧਾ, ਹਰਾਮ ਨਹੀਂ ਕਰਨਾ। ਕਹਿੰਦਾ ਹੁਣ ਕਿਵੇਂ ਕਰੀਏ? ਕਹਿੰਦਾ ਤਾਂ ਭੀਸ ਪਧਾਮੇ ਦੀ ਚਿੱਠੀ ਹੈ। ਕਹਿੰਦਾ ਕੋਈ ਗੱਲ ਨਹੀਂ, ਫਿਰ ਕਹਿੰਦਾ ਘੁਲ ਲਾ, ਘੁਲਾਵਾਂਗੇ। ਕਹਿੰਦਾ 11 ਕੁ ਵਜੇ ਦਾ ਟਾਈਮ ਬੰਨ੍ਹ ਲਿਓ। ਕਹਿੰਦਾ ਕਿਉਂ? ਕਹਿੰਦਾ 12 ਵਜੇ ਤੋਂ ਬਾਅਦ ਬਲ ਆਉਂਦਾ ਜੀ ਮੇਰੇ 'ਚ, ਕਿਤੇ ਪਹਿਲਾਂ ਨਾ ਬੰਨ੍ਹ ਲਿਓ, ਕਿਤੇ ਮੈਨੂੰ ਢਾਹ ਲੇ ਮੇਰਾ ਸਾਲਾ ਉਹ। ਕਹਿੰਦਾ ਚੰਗਾ। ਉਹਨੇ ਭਾਈ ਉਹੀ ਗੱਲ ਕਰੀ। ਉਹ ਕਹਿੰਦਾ ਜੀ ਤੁਸੀਂ ਕੋ ਸੰਸਾ ਕਰਦਾ ਤਾਂ ਹੈਗਾ ਆਪਣਾ ਕਾਲੂ ਘੁਲੂਗਾ। ਉਹ ਕਹਿੰਦਾ ਭੀਸ ਪਧਾਮਾ ਉਹ, ਕਾਲੂ ਕੀ ਕਰੂ? ਕਹਿੰਦਾ ਤੁਸੀਂ ਪਰਵਾਹ ਨਾ ਮੰਨੋ ਜੀ, ਐ ਛੇਤੀ ਨਹੀਂ ਢਾਂਦਾ ਕਾਲੂ ਆਪਣਾ। ਕਹਿੰਦਾ ਕਾਲੂ ਰੱਜ ਲਾ ਰੋਟੀਆਂ ਰਾਟੀਆਂ ਨਾ ਭਾਈ। ਕਹਿੰਦਾ ਐਂ ਕਰੋ ਜੀ, ਇਹਨੂੰ ਰਜਾਓ ਪਹਿਲਾਂ। ਉਹ ਕਿ ਤਿੰਨ ਚਾਰ ਜਾਦੀਆਂ ਲਾਤੀਆਂ ਲੰਗਰ, ਉਹ ਅੰਦਰ ਬੈਠਾ ਖਾਈ ਗਿਆ। ਦੋ ਦੋ ਤਿੰਨ ਟੋਕਰੇ ਲੱਡੂਆਂ, ਆਹ ਰੋਟੀਆਂ ਦੇ ਖਾ ਗਿਆ। ਫਿਰ ਉਹ ਬਲ ਵੱਧ ਗਿਆ ਤੇ ਜ਼ੋਰ। ਕਹਿੰਦਾ ਓਏ ਟਾਈਮ ਬੰਨ੍ਹਤਾ ਵੀ 11 ਵਜੇ। ਜਦੋਂ ਢੋਲ ਵੱਜ ਗਿਆ, ਇਕੱਠੇ ਹੋ ਗਏ। ਕਹਿੰਦਾ ਵੀ ਐਂ ਕਰੋ, ਸਭਾ ਦੇ ਬੰਦੇ ਜਿੰਨੇ ਖੜ੍ਹੇ ਹੋ, ਜੇ ਤਾਂ ਇਹ ਪਹਿਲਵਾਨ ਨੇ ਮੈਨੂੰ ਮਾਰਤਾ ਤਾਂ ਇਹਨੂੰ ਨਹੀਂ ਕੁਛ ਕਹਿਣਾ, ਜੇ ਮੈਂ ਇਹਨੂੰ ਮਾਰਤਾ ਤਾਂ ਮੈਨੂੰ ਨਾ ਕੁਛ ਕਹਿਣਾ। ਕਹਿੰਦਾ ਬੋਲੋ, ਵਜਾਓ ਢੋਲ। ਉਹਨੇ ਕਹਿ ਤਾ, ਵਜਾਤਾ ਢੋਲ ਵੀ ਹਾਂ ਠੀਕ ਹੈ, ਮਨਜ਼ੂਰ ਹੈ। ਉਹਨੇ ਲਿਖ ਕੇ ਦੇਤਾ, ਕਹਿੰਦਾ ਹਾਂ ਵੀ ਉਹਨੂੰ ਐਂ ਤੀ ਮੈਂ ਤਾਂ ਭੀਸ ਪਧਾਮਾ, ਮੈਨੂੰ ਕੀ ਕਰ ਦੂ ਇਹ। ਤੇ ਉਹਨੇ ਭਾਈ ਜਦੋਂ ਭਾਈ 12 ਵੱਜ ਗਏ, ਘੁਲੀ ਗਏ, 12 ਵਜੇ ਕ੍ਰਿਸ਼ਨ ਮਹਾਰਾਜ ਦਿਸਿਆ ਉਹਨੂੰ, ਝਾਕਿਆ ਤਾਂ ਹਾਂ। ਜਦੋਂ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਹੁੰਦੇ ਸੀ, ਉਦੋਂ ਬਲ ਵਧਦਾ ਸੀ। ਜਦੋਂ ਹੋਏ ਦਰਸ਼ਨ, ਹੁਣ ਕੀ ਭਾਈ ਕ੍ਰਿਸ਼ਨ ਮਹਾਰਾਜ ਦਾਤਣ ਕਰੀ ਜਾਂਦਾ, ਦੰਦਾਂ ਨਾਲ ਪਾੜ ਕੇ ਦਾਤਣ ਕਿੱਧਰ ਸਿੱਟਤੀ, ਕਿੱਧਰ ਸਿੱਟਤੀ। ਉਹਨੇ ਜਦੋਂ ਘਰੀਚਕ ਦੇ ਪੈਰ ਤੇ ਪੈਰ ਧਰ ਕੇ ਬਣਾ ਕੇ ਖਲਪਾੜ ਕਿੱਧਰ ਨੂੰ ਸਿੱਟਤੀ, ਕਿੱਧਰ ਨੂੰ ਸਿੱਟਤੀ। ਢੋਲ ਵੱਜ ਗਏ, ਭਾਵੇਂ ਉਹ ਕਾਲੂ ਨੇ ਐਡਾ ਬੰਦਾ ਪਾੜਤਾ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਪਤਾ ਲੱਗ ਗਿਆ ਜਲ ਜੋਧਨ ਨੂੰ ਵੀ ਘਰੀਚਕ ਵੀ ਮਾਰਤਾ ਤੇ ਭੀਸ ਪਧਾਮਾ ਵੀ ਮਾਰਤਾ, ਵੀ ਜਿਹੜਾ ਦਾ ਆਪਾਂ ਨੂੰ ਡਰ ਤੀ ਉਹ ਚੱਕਿਆ ਗਿਆ, ਵੀ ਜੇ ਹੋਈਏ ਤਾਂ ਆਪਾਂ ਹੁਣ ਰਾਜੇ ਦਸ ਦੀ ਧਰਤੀ ਆਪਾਂ ਹੋਈਏ ਬੇਈਮਾਨਾਂ ਢਿੱਡ 'ਚ। ਉਹੀ ਕੰਮ ਕਰਿਆ ਉਹਨੇ ਜਿਹੜਾ ਕਰਨਾ ਸੀ। ਰਾਜੇ ਦਸ ਦੇ 360 ਪਾਲੀ ਤੀ ਮਾਲ ਚਾਰਦੇ ਹੁੰਦੇ। ਪਾਲੀਆਂ ਨੂੰ ਭਾਈ ਘੇਰ ਲਿਆ ਜਲ ਜੋਧਨ ਵਰਗਿਆਂ ਨੇ। ਕਹਿੰਦਾ ਜਾ ਕੇ ਐਂ ਕਹਿੰਦੇ ਰਾਜੇ ਦਸ ਨੂੰ ਵੀ ਜਾਂ ਤਾਂ ਮਾਲ ਛਡਾ ਲਿਆ ਆਪਦਾ, ਜਾਂ ਕਹਿੰਦਾ ਭਾਈ ਰਾਹ ਛੱਡ ਦੇ।